ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ 3-4 ਮਿੰਟ ਦੇ ਵਿੱਚ ਅਸੀਂ ਸਭ ਤੋਂ ਖਾਸ ਤੇ ਇੰਡੀਆ ਦੀ ਇਤਿਹਾਸਕ ਵੀਡੀਓ ਦਿਖਾਉਣ ਲੱਗੇ ਹਾਂ। ਪੁਰਾਣੇ ਜ਼ਮਾਨਿਆਂ ਵਿੱਚ ਕਮਰਿਆਂ ਨੂੰ ਕਿੱਦਾਂ ਠੰਡਾ ਤੇ ਗਰਮ ਕੀਤਾ ਜਾਂਦਾ ਸੀਗਾ, ਉਹ ਵੀ ਤੁਹਾਨੂੰ ਦੱਸਾਂਗੇ। ਅਸੀਂ ਆਏ ਹੋਏ ਹਾਂ ਜੀ ਅੱਜ ਸਰਹੰਦ ਫਤਿਹਗੜ੍ਹ ਸਾਹਿਬ ਦੇ ਵਿੱਚ ਤੇ ਜਾਣਾਂਗੇ ਇੱਥੋਂ ਦੀ ਇੱਕ ਸ਼ਾਹੀ ਬਿਲਡਿੰਗ Aam Khaas Bagh ਬਾਰੇ। ਅਸੀਂ ਅੱਜ ਸਰਹੰਦ ਦੇ ਵਿੱਚ ਹਾਂ ਜੀ ਤੇ ਸਰਹੰਦ ਨੂੰ ਹਿੰਦ ਦਾ ਸਿਰ ਵੀ ਕਿਹਾ ਜਾਂਦਾ ਸੀ ਤੇ ਇਸੇ ਕਰਕੇ ਇਹ ਰਾਜਨੀਤਿਕ ਮਹੱਤਤਾ ਵੀ ਰੱਖਦਾ ਹੈ। ਤੇ ਕਿਸੇ ਵੇਲੇ ਇੱਥੇ ਹੰਸਲਾ ਨਦੀ ਵੀ ਵਗਦੀ ਸੀ। ਹਿਊਂਗ ਸਾਂਗ ਨੇ ਵੀ ਇਸ ਦਾ ਜ਼ਿਕਰ ਕੀਤਾ ਹੈ। ਦੋਸਤੋ, ਇਸ ਦੇ ਅਲੱਗ-ਅਲੱਗ ਮਹਿਲ ਬਣੇ ਹੋਏ ਹੈ ਜਿਹੜੇ ਕਿ ਸ਼ਾਹਜਹਾਂ ਨੇ ਬਣਵਾਏ ਸੀ, ਪਰ ਇਸ ਦੀ ਸ਼ੁਰੂਆਤ ਸੁਣਿਆ ਕਿ 16ਵੀਂ ਸਦੀ ਵਿੱਚ ਅਕਬਰ ਦੇ ਸਮੇਂ ਹੀ ਹੋ ਗਈ ਸੀਗੀ। ਹਫੀਜ਼ ਰਖਨਾ ਨੇ ਇਸ ਦਾ ਨਕਸ਼ਾ ਤਿਆਰ ਕੀਤਾ ਸੀ। ਅਕਬਰ, ਜਹਾਂਗੀਰ ਤੇ ਸ਼ਾਹਜਹਾਂ ਨੇ ਇਸ ਨੂੰ ਟਾਈਮ ਟੂ ਟਾਈਮ ਬਣਵਾਉਣਾ ਸ਼ੁਰੂ ਕੀਤਾ ਸੀਗਾ। ਆਓ ਤੁਹਾਨੂੰ ਲੈ ਚੱਲਦੇ ਹਾਂ ਫਿਰ ਹਮਾਮ ਤੇ ਦੌਲਤਖਾਨੇ ਵੱਲ ਤੇ ਦੱਸਾਂਗੇ ਇਹਦੀ ਵਿਸ਼ੇਸ਼ਤਾ ਬਾਰੇ। ਹਾਂਜੀ, ਇਹ ਹੈ ਜੀ ਉਹ ਹਮਾਮ ਜਿਹਦਾ ਇਸਤੇਮਾਲ ਰਾਜੇ ਰਾਣੀਆਂ ਨਹਾਉਣ ਵਾਸਤੇ ਕਰਦੇ ਸੀ। ਇਹਨੂੰ ਬਣਾਉਣ ਵਿੱਚ ਛੋਟੀ ਇੱਟ ਦਾ ਇਸਤੇਮਾਲ ਕੀਤਾ ਗਿਆ ਤੇ ਦੀਵਾਰਾਂ ਉੱਤੇ ਬਹੁਤ ਹੀ ਸੁੰਦਰ ਮੀਨਾਕਾਰੀ ਕੀਤੀ ਜਾਂਦੀ ਸੀਗੀ। ਤੇ ਇਹ ਜੋ ਤੁਸੀਂ ਖੁਰਲੀ ਜੀ ਦੇਖ ਰਹੇ ਹੋ, ਇਹ ਇਹਦੀ ਸੀਗੀ ਮੇਨ। ਤੇ ਇੱਥੇ ਪਾਣੀ ਨੀਚੇ ਆ ਛੋਟੀ ਛੋਟੀਆਂ ਦੀਵਾਰਾਂ ਰਾਹੀਂ ਅੱਗੇ ਹਮਾਮ ਦੇ ਵਿੱਚ ਜਾਂਦਾ ਸੀਗਾ, ਜਿੱਥੇ ਰਾਜੇ ਰਾਣੀਆਂ ਨਹਾਉਂਦੇ ਹੁੰਦੇ ਸੀ, ਜਿਹਨੂੰ ਅਸੀਂ ਗੁਸਲਖਾਨਾ ਵੀ ਕਹਿ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ, ਇਹ ਛੋਟੀ ਛੋਟੀਆਂ ਦੀਵਾਰਾਂ ਰਾਹੀਂ ਪਾਣੀ ਘੁੰਮਦਾ ਸੀ ਤੇ ਗਰਮੀਆਂ ਵਿੱਚ ਠੰਡਾ ਰਹਿੰਦਾ ਸੀ ਤੇ ਸਰਦੀਆਂ ਵਿੱਚ ਗਰਮ। ਆਓ ਤੁਹਾਨੂੰ ਲੈ ਚੱਲਦੇ ਹਾਂ ਹੁਣ ਦੌਲਤਖਾਨੇ ਵੱਲ ਤੇ ਸਰਦ ਕਮਰੇ ਵੱਲ। ਸਰਦ ਕਮਰਾ ਮਤਲਬ ਏਸੀ ਰੂਮ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਏਸੀ ਰੂਮ ਹੈ। ਇਹ ਹੈ ਜੀ ਦੌਲਤਖਾਨਾ। ਉਹ ਏਸੀ ਰੂਮ, ਇਹ ਦੌਲਤਖਾਨਾ ਨਾਲ ਨਾਲ ਨੇ। ਇੱਥੇ ਉਸ ਟਾਈਮ ਦੌਲਤ ਰੱਖੀ ਜਾਂਦੀ ਸੀਗੀ। ਸ਼ਾਹਜਹਾਂ ਹੋਣੇ ਇੱਥੇ ਆਪਣੀ ਦੌਲਤ ਰੱਖਦੇ ਸੀ। ਦੇਖੋ ਤੁਸੀਂ ਕਿੰਨੀ ਵਧੀਆ ਮੀਨਾਕਾਰੀ ਕੀਤੀ ਗਈ ਹੈ ਦੀਵਾਰਾਂ ਦੇ ਉੱਤੇ। ਪਰ ਅੱਜ ਕੱਲ੍ਹ ਦੇ ਕੁਝ ਮੂਰਖ ਲੋਕ ਇਹਨਾਂ ਦੀਵਾਰਾਂ ਨੂੰ ਖਰਾਬ ਕਰ ਰਹੇ ਹੈ, ਪਰ ਇੱਦਾਂ ਨਹੀਂ ਕਰਨਾ ਚਾਹੀਦਾ। ਦੇਖੋ, ਉਹਨਾਂ ਨੇ ਆਪਣੇ ਆਪਣੇ ਨਾਮ ਲਿਖ ਲਏ, ਜਿਵੇਂ ਪਤਾ ਨਹੀਂ ਉਹਨਾਂ ਦਾ ਹੀ ਹੁੰਦਾ ਇਹ। ਸਰਕਾਰਾਂ ਨੂੰ ਵੀ ਚਾਹੀਦਾ ਕਿ ਇਹਨਾਂ ਦਾ ਧਿਆਨ ਰੱਖਿਆ ਜਾਵੇ। ਪੁਰਾਣੀਆਂ ਇਮਾਰਤਾਂ ਮੁੜ ਕੇ ਨਹੀਂ ਮਿਲਣੀਆਂ। ਪੁਰਾਣੀਆਂ ਇਮਾਰਤਾਂ ਤੋਂ ਹੀ ਸਾਨੂੰ ਪਤਾ ਲੱਗਦਾ ਹੈ ਕਿ ਸਾਡਾ ਇਤਿਹਾਸ ਕੀ ਸੀਗਾ। ਉਸ ਟਾਈਮ ਦੋਸਤੋ ਸਿੱਖਾਂ ਦੇ ਹਮਲੇ ਨਾਲ ਵੀ ਇਹ ਢਹਿ ਢੇਰੀ ਹੋ ਗਿਆ ਹੋਣਾ। ਬਹੁਤ ਹੀ ਵਧੀਆ ਇਹਨੂੰ ਬਣਾਉਣ ਵਿੱਚ ਤਕਨੀਕ ਵਰਤੀ ਗਈ ਹੈ। ਦੇਖੋ ਦੋਸਤੋ, ਹਵਾ ਦਾ ਵੀ ਧਿਆਨ ਰੱਖਿਆ ਗਿਆ। ਤੁਹਾਨੂੰ ਉੱਪਰੋਂ ਇਹਦਾ ਵਿਊ ਦਿਖਾਉਂਦੇ ਹਾਂ ਆਪਾਂ। ਦੋਸਤੋ, ਇਹਦਾ ਅੰਦਾਜ਼ਾ ਹੀ ਲਗਾ ਸਕਦੇ ਹਾਂ ਕਿ ਉਸ ਟਾਈਮ ਇਹ ਕਿੰਨਾ ਖੂਬਸੂਰਤ ਬਣਿਆ ਹੋਇਆ ਹੋਣਾ। ਆਹ ਜਿਹੜਾ ਤੁਸੀਂ ਦੇਖ ਪਾ ਰਹੇ ਹੋ, ਇਹ ਉਸ ਟਾਈਮ ਫੁਹਾਰਾ ਸੀਗਾ ਤੇ ਉਹਦੇ ਵਿੱਚ ਜਿਹੜੇ ਦੋ ਖੋਲ ਨੇ, ਇਹਨਾਂ ਰਾਹੀਂ ਪਾਣੀ ਅੱਗੇ ਸਾਰੇ ਖੇਤਾਂ ਨੂੰ ਜਾਂਦਾ ਸੀਗਾ। ਦੋਸਤੋ, ਦੌਲਤਖਾਨੇ ਦੀ ਖੂਬਸੂਰਤੀ ਤਾਂ ਤੁਸੀਂ ਦੇਖ ਹੀ ਚੁੱਕੇ ਹੋ ਤੇ ਹੁਣ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਸਰਦ ਕਮਰੇ ਵੱਲ। ਤੇ ਸਰਦ ਕਮਰੇ ਵਿੱਚ ਇੱਕ ਖੂਹ ਬਣਿਆ ਹੋਇਆ, ਜਿਹੜਾ ਇੱਥੋਂ ਦਾ ਮੇਨ ਖੂਹ ਸੀਗਾ, ਜਿੱਥੋਂ ਪਾਣੀ ਦੀ ਸਪਲਾਈ ਸਾਰੇ ਮਹਿਲ ਦੇ ਵਿੱਚ ਜਾਂਦੀ ਸੀਗੀ। ਇਹ ਹੈ ਜੀ ਉਹ ਖੂਹ, ਬਹੁਤ ਹੀ ਵੱਡਾ ਖੂਹ ਹੈ। ਇਹਦੇ ਆਲੇ ਦੁਆਲੇ ਤੁਰਨ ਫਿਰਨ ਨੂੰ ਵੀ ਇੱਕ ਬਾਲਕਨੀ ਜੀ ਬਣੀ ਹੋਈ ਹੈ। ਦੇਖੋ, ਤੁਸੀਂ ਦੇਖ ਹੀ ਪਾ ਰਹੇ ਹੋ ਕਿੰਨਾ ਵੱਡਾ ਖੂਹ ਹੈ ਤੇ ਇਹਦੇ ਨਾਲ ਨਾਲ ਇਹ ਬਾਲਕੋਨੀ ਬਣਾਈ ਹੋਈ ਹੈ।
ਬਾਲਕੋਨੀ ਦੇ ਨਾਲ ਨਾਲ ਇੱਕ ਦੋਸਤੋ, ਇੱਕ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ, ਆ ਜਾਓ। ਇੱਕ ਸੁਰੰਗ ਜਿਹੀ ਬਣੀ ਹੋਈ ਹੈ, ਇਹਦੇ ਅੰਦਰ ਜਾਂ ਤਾਂ ਕੁਛ ਉਹ ਰੱਖਦੇ ਹੋਣਗੇ। ਇਹ ਬੰਦ ਹੈ, ਇੱਥੋਂ ਹਨੇਰਾ ਹੈ, ਆਪਾਂ ਅੱਗੇ ਜਾ ਨਹੀਂ ਸਕਦੇ। ਉਹ ਉੱਪਰ ਜੋ ਤੁਸੀਂ ਦੇਖ ਪਾ ਰਹੇ ਹੋ, ਇਹਨੂੰ ਟਿੰਡਾਂ ਕਹਿੰਦੇ ਸੀਗੇ, ਜਿੱਥੇ ਇੱਕ ਡੰਡਾ ਰੱਖਿਆ ਜਾਂਦਾ ਸੀ, ਜਿੱਥੋਂ ਪਾਣੀ ਰੱਸੀ ਦੀ ਮਦਦ ਨਾਲ ਖਿੱਚਿਆ ਜਾਂਦਾ ਸੀ। ਤੁਹਾਨੂੰ ਮੈਂ ਬਾਹਰੋਂ ਵੀ ਦਿਖਾਨਾ, ਆ ਜਾਓ। ਆ ਜਾਓ ਦੋਸਤੋ, ਤੁਹਾਨੂੰ ਮੈਂ ਬਾਹਰੋਂ ਵੀ ਦਿਖਾਨਾ ਹੈ ਉਹ ਟਿੰਡਾਂ ਦਾ ਰੂਪ, ਜੋ ਜਿੱਥੋਂ ਰੱਸੀ ਨਾਲ ਪਾਣੀ ਖਿੱਚਿਆ ਜਾਂਦਾ ਸੀਗਾ। ਇਹ ਹੈ ਜੀ ਉਹ ਟਿੰਡਾਂ, ਜਿੱਥੇ ਉਹ ਡੰਡਾ ਲਾ ਕੇ ਰੱਸੀ ਨਾਲ ਖਿੱਚਿਆ ਜਾਂਦਾ ਸੀਗਾ। ਤੇ ਇਹ ਜੋ ਤੁਸੀਂ ਕੁੰਡ ਜਿਹਾ ਦੇਖ ਰਹੇ ਹੋ, ਇਹ ਅੰਦਰਲੇ ਪਾਸੇ ਹੈ। ਇੱਥੇ ਵੀ ਪਾਣੀ ਵਗਦਾ ਸੀਗਾ ਤੇ ਨਾਲ ਨਾਲ ਪੌੜੀਆਂ ਜਾਂਦੀਆਂ। ਤੇ ਦੋਸਤੋ, ਆਪਾਂ ਅੰਦਾਜ਼ਾ ਲਾ ਸਕਦੇ ਹਾਂ, ਉਸ ਟਾਈਮ ਤਾਂ ਇਹ ਬਹੁਤ ਹੀ ਖੂਬਸੂਰਤ ਹੋਣਾ ਹੈ, ਜਿੱਥੇ ਰਾਜੇ ਰਾਣੀਆਂ ਰਹਿੰਦੇ ਸੀਗੇ। ਅੱਜ ਆਪਾਂ ਉੱਥੇ ਘੁੰਮ ਰਹੇ ਹਾਂ। ਕਿਸੇ ਟਾਈਮ ਉੱਥੇ ਸ਼ਾਹਜਹਾਂ ਹੋਣੇ ਰਹਿੰਦੇ ਹੋਣੇ। ਇਹ ਉਹੀ ਤੁਸੀਂ ਦੇਖ ਪਾ ਰਹੇ ਹੋ ਬਾਹਰਲਾ ਦ੍ਰਿਸ਼ ਦੌਲਤਖਾਨੇ ਦਾ। ਆਓ ਦੋਸਤੋ, ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਇੱਥੋਂ ਦੇ ਖਾਸ ਹਿੱਸੇ ਵੱਲ। ਇੱਥੇ ਬਹੁਤ ਹੀ ਵੱਡਾ ਕਿਸੇ ਟਾਈਮ ਸਰੋਵਰ ਹੋਇਆ ਕਰਦਾ ਸੀ ਤੇ ਇਹ ਹੈ ਖਾਸ ਹਿੱਸਾ। ਖਾਸ ਤੋਂ ਭਾਵ ਹੈ ਕਿ ਜਿੱਥੇ ਰਾਜੇ ਮਹਾਰਾਜੇ ਆਪਣੇ ਗੈਸਟਾਂ ਨੂੰ, ਦੋਸਤਾਂ ਮਿੱਤਰਾਂ ਨੂੰ ਬਿਠਾਇਆ ਕਰਦੇ ਸੀ। ਆਓ ਤੁਹਾਨੂੰ ਲੈ ਕੇ ਚੱਲਦਾ ਹਾਂ। ਪਿੱਛੇ ਤੁਸੀਂ ਦੇਖ ਪਾ ਰਹੇ ਹੋ ਜੋ ਮਹਿਲ ਬਣਿਆ ਹੋਇਆ ਹੈ, ਉੱਥੇ ਰਾਜੇ ਮਹਾਰਾਜੇ ਬੈਠਿਆ ਕਰਦੇ ਸੀ। ਤੇ ਜਿੱਥੇ ਮੈਂ ਹੁਣ ਇਸ ਟਾਈਮ ਖੜ੍ਹਾ ਹਾਂ, ਉੱਥੇ ਉਹ ਕਲਾਕਾਰਾਂ ਨੂੰ ਨਾਚ ਕਰਨ ਲਈ ਜਾਂ ਕੋਈ ਕਲਾ ਦਿਖਾਉਣ ਲਈ ਕਿਹਾ ਕਰਦੇ ਸੀ। ਇੱਥੇ ਬੈਠ ਕੇ ਕਲਾਕਾਰ ਜਾਂ ਨ੍ਰਿਤ ਕਰਦੇ ਸੀ ਜਾਂ ਨਰਤਕੀਆਂ ਨ੍ਰਿਤ ਕਰਿਆ ਕਰਦੀਆਂ ਸੀ। ਤੇ ਆਲੇ ਦੁਆਲੇ ਇੱਥੇ ਪਾਣੀ ਦਾ ਝਰਨਾ ਵਹਿਆ ਕਰਦਾ ਸੀ, ਬਹੁਤ ਹੀ ਵਧੀਆ ਦ੍ਰਿਸ਼ ਹੋਇਆ ਕਰਦਾ ਸੀ। ਤੇ ਰਾਜੇ ਮਹਾਰਾਜੇ ਇੱਥੇ ਬੈਠ ਕੇ ਆਪਣੇ ਕਲਾ ਦਾ ਆਨੰਦ ਲੈਂਦੇ ਸੀ। ਆਓ ਤੁਹਾਨੂੰ ਉਹ ਵੀ ਪਿੱਛੇ ਜਾ ਕੇ ਦਿਖਾਉਂਦੇ ਹਾਂ। ਇਹ ਹੈ ਜੀ ਉਹ ਸ਼ੀਸ਼ ਮਹਿਲ, ਜਿੱਥੇ ਕਦੇ ਰਾਜੇ ਮਹਾਰਾਜੇ ਬਹਿੰਦੇ ਹੋਇਆ ਕਰਨਗੇ, ਹਕੂਮਤ ਕਰਦੇ ਹੋਇਆ ਕਰਨਗੇ ਜਾਂ ਕਲਾ ਦਾ ਆਨੰਦ ਲੈਂਦੇ ਹੋਇਆ ਕਰਨਗੇ। ਤੇ ਇਹ ਜੋ ਤੁਸੀਂ ਸਰੋਵਰ ਦੇਖ ਪਾ ਰਹੇ ਹੋ, ਇਹ ਕਿਸੇ ਟਾਈਮ ਉੱਥੇ ਮਹਿਲ ਦੀ ਸੁੰਦਰਤਾ ਨੂੰ ਚਾਰ ਚੰਦ ਲਾਉਂਦਾ ਹੋਇਆ ਕਰੇਗਾ। ਦੋਸਤੋ, ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅੱਗੇ ਵੀ ਇਹੋ ਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।